ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਜ ਬਠਿੰਡਾ ਦੇ ਵਿੱਚ ਇੱਕ ਨਰੂਆਣਾ ਰੋਡ ਦੇ ਉੱਤੇ ਬਹੁਤ ਹੀ ਦੁਖਦਾਈ ਘਟਨਾ ਸਾਹਮਣੇ ਆਈ ਹੈ। ਦੱਸਿਆ ਜਾਂਦਾ ਹੈ ਕਿ ਨਰੂਆਣਾ ਰੋਡ ਦੇ ਉੱਤੇ ਇੱਕ ਬੰਦੇ ਨੇ ਪੌੜੀ ਨਾਲ ਲਮਕ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਮੌਕੇ ਦੇ ਉੱਤੇ ਸਹਾਰਾ ਜਨ ਸੇਵਾ ਟੀਮ ਨੇ ਪਹੁੰਚ ਕੇ ਪੁਲਿਸ ਦੀ ਮੌਜੂਦਗੀ ਦੇ ਵਿੱਚ ਲਾਸ਼ ਨੂੰ ਨੀਚੇ ਉਤਾਰ ਕੇ ਸਿਵਲ ਹਸਪੀਟਲ ਬਠਿੰਡਾ ਦੇ ਮੋਰਚਰੀ ਘਰ ਦੇ ਵਿੱਚ ਰਖਵਾ ਦਿੱਤਾ ਗਿਆ ਹੈ। ਪੁਲਿਸ ਦੁਆਰਾ ਇਸ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਬਠਿੰਡਾ ਦੇ ਨਰੂਆਣਾ ਰੋਡ ਦੇ ਉੱਤੇ, ਜਿੱਥੇ ਕੀ ਹੈ ਅੱਜ ਇੱਕ ਬੰਦੇ ਨੇ ਪੌੜੀ ਨਾਲ ਲਮਕ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਪੁਲਿਸ ਵੱਲੋਂ ਇਸ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਆਓ ਜਾਣਦੇ ਆਪਾਂ ਪੂਰਾ ਮਾਮਲਾ ਸਹਾਰਾ ਜਨ ਸੇਵਾ ਦੇ ਵਰਕਰ ਸੰਦੀਪ ਗਿੱਲ ਦੀ ਜ਼ੁਬਾਨੀ, ਉਹਨਾਂ ਦਾ ਕੀ ਕਹਿਣਾ ਹੈ ਉਨ- ਇਸ ਮਾਮਲੇ ਦੇ ਬਾਬਤ।
ਲੋ, ਕੋਈ ਚੱਕਰ ਨਹੀਂ, ਫੜ ਲਓ, ਫੜ ਲਓ।
ਕਾਹਨੂੰ ਕਈ ਵਾਰ ਡੱਗ ਡੁੱਗ ਪੈਂਦਾ ਨੇ ਤੋਂ ਬਾਅਦ ਛੱਡ ਦੇ।
ਆਹ ਨਾਲ ਹੀ ਰੱਖ ਦਿੰਦੇ ਆ ਤਾਂ।
ਨਾਲ ਨਾਲ ਹੀ ਰੱਖ, ਇਹ ਕੱਢੀ ਨਾ ਯਾਰ ਇਹ।
ਨਹੀਂ ਕੱਢਦੇ ਆਪਾਂ ਨੇ।
ਹਾਂ, ਇਹ ਬਸ ਸਮੱਸਿਆ ਆਉਂਦਾ।
ਪੋਸਟਮਾਰਟਮ ਤੋਂ ਉਹਦੀ ਕੱਢਣਗੇ ਉਹ।
ਹਾਂ, ਬਸ ਆਪੇ ਕੱਢੋ ਡਾਕਟਰ।
ਗੋਲੀ ਵੀਡੀਓ ਬਣਾ ਦੇ, ਬਾਈ ਦਾ ਫੋਨ ਫੜ ਲੈ।
ਬਣੀ ਜਾਂਦੀ ਬਸ।
ਫੜ ਲਾ ਬਾਈ ਤੋਂ, ਫੜ ਸੰਦੀਪ ਦਾ ਫੋਨ ਫੜ ਲੈ। ਟੇਢੇ ਤੇ ਕਰਦੇ ਬਈ, ਟੇਢੇ ਤੇ।
ਲੈ ਆਉਣੇ, ਕੋਈ ਗੱਲ
ਚੱਕੀ ਤੂੰ।
ਠੀਕ ਹੈ।
ਹੈ ਨਹੀਂ ਭਾਰਾ ਤੇ ਨਹੀਂ ਨਹੀਂ ਹਲਕੇ ਹੀ ਪਾਉਂਦੇ ਆਇਆ।
ਕੀ ਕਹਿੰਦਾ?
ਆ ਭਰਾ ਆ ਰਿਹਾ ਅਜੇ।
ਹੁਣ ਹੋਈ ਹੈ ਨੌ ਸਕਿੰਟ ਹੋ ਗਏ ਦਸ।
ਕੋਈ ਨਾ, ਕਰੀ ਜਾਂਦੇ। ਮੈਂ ਗੱਡੀ ਦਿਖਾ ਦਿਓ ਮਾੜੇ ਪੁਲਿਸ ਵਾਲਿਆਂ ਨੂੰ, ਉਹ ਖੜੀ ਗੱਡੀ ਪੁਲਿਸ ਦੀ।
ਹਾਂਜੀ, ਮੇਰਾ ਨਾਮ ਸੰਦੀਪ ਸਿੰਘ ਹੈ ਜੀ, ਸਹਾਰਾ ਜਨ ਸੇਵਾ ਦਾ ਵਲੰਟੀਅਰ ਹਾਂ। ਸਾਨੂੰ ਥੋੜ੍ਹੀ ਦੇਰ ਪਹਿਲਾਂ ਇਨਫੋਰਮੇਸ਼ਨ ਆਈ ਸੀ ਕਿ ਬਠਿੰਡਾ ਨਰੂਆਣਾ ਰੋਡ ਕੋਲ ਇੱਕ ਜਿਹੜਾ ਕਿ ਵਿਅਕਤੀ ਆ, ਉਹਨੇ ਫਾਹਾ ਲੈ ਲਿਆ। ਜਦ ਸਹਾਰਾ ਜਨ ਸੇਵਾ ਐਂਬੂਲੈਂਸ ਟੀਮ ਮੌਕੇ 'ਤੇ ਆ ਕੇ ਦੇਖਿਆ, ਜਿਹੜੀ ਕਿ ਲੱਕੜ ਦੀ ਪੌੜੀ ਹੁੰਦੀ ਆ, ਕਾਲੇ ਪਰਨੇ ਨਾਲ ਉਹਨੇ ਫਾਹਾ ਲੈ ਰੱਖਿਆ ਸੀਗਾ। ਨਾਲ ਉਹਨੇ ਜਿਹੜੀ ਕਿ ਕਾਲੀ ਤਾਰ ਕਰੰਟ ਦੀ ਛੱਡ ਰੱਖੀ ਸੀ, ਪਿੱਛੋਂ ਸੁੱਚ ਔਨ ਸੀਗੀ। ਅ, ਸਹਾਰਾ ਟੀ ਸਹਾਰਾ ਜਨ ਸੇਵਾ ਐਂਬੂਲੈਂਸ ਟੀਮ ਮੌਕੇ 'ਤੇ ਪਹੁੰਚ ਕੇ ਥਾਣਾ ਕੰਟਰੋਲ ਰੂਮ ਨੂੰ ਸੂਚਨਾ ਦਿੱਤੀ। ਕੰਟਰੋਲ ਰੂਮ ਪੀਸੀਆਰ ਪੁਲਿਸ ਮੌਕੇ 'ਤੇ ਆਈ ਤੇ ਫਿਰ ਵਰਧਮਾਨ ਪੁਲਿਸ ਵੀ ਮੌਕੇ 'ਤੇ ਆ ਗਈ। ਉਹਨਾਂ ਦੀ ਮੌਜੂਦਗੀ ਵਿੱਚ ਡੈੱਡ ਬੋਡੀ ਨੂੰ ਉੱਥੋਂ ਉਤਾਰ ਕੇ ਸਿਵਲ ਹਸਪਤਾਲ ਬਠਿੰਡਾ ਰੱਖ ਦਿੱਤਾ ਗਿਆ। ਨਾਮ ਉਹਦਾ ਹਰਜੀਤ ਸਿੰਘ ਆ, ਪੰਜਾਹ ਕੁ ਸਾਲ ਦੀ ਉਮਰ ਆ, ਨਰੂਆਣਾ ਰੋਡ ਦੇ ਰਹਿਣ ਵਾਲਾ ਗਾ। ਉਹ ਉੱਥੋਂ ਦੇ ਲੋਕਾਂ ਦੇ ਦੱਸਣ ਮੁਤਾਬਕ ਇਹ ਲੱਕੜ ਦਾ ਕੰਮ ਕੁੰਮ ਕਰਦਾ ਸੀਗਾ, ਦਿਹਾੜੀ ਵਗੈਰਾ ਕਰਦਾ ਸੀਗਾ। ਜਿਹੜਾ ਕਿ ਇਹ ਉਹ ਮਕਾਨ ਦੇ ਵਿੱਚ ਇੱਕ, ਅ, ਇਕੱਲਾ ਰਹਿੰਦਾ ਸੀਗਾ। ਜਿਹੜੀ ਕਿ ਉੱਥੋਂ ਡੈੱਡ ਬੋਡੀ ਨੂੰ ਸਹਾਰਾ ਟੀਮ ਨੇ ਉੱਥੋਂ ਲਾ ਕੇ ਸਿਵਲ ਹਸਪਤਾਲ ਬਠਿੰਡਾ ਮੋਰਚਰੀ ਘਰ ਵਿੱਚ ਰੱਖ ਦਿੱਤਾ ਗਿਆ ਹੈ।